Hello everyone, welcome back guys. ਤੇ ਅੱਜ ਫਿਰ ਆਪਾਂ ਜਾਣ ਲਈ ਹੋ ਰਹੇ ਹਾਂ ਤਿਆਰ ਮੋਗੇ ਨੂੰ। ਤੇ ਅੱਜ ਮੈਂ ਲਾਈਆਂ ਨਵੀਆਂ ਐਨਕਾਂ ਕੱਢ ਕੇ।
ਮੂੰਹ ਤਾਂ ਉਦਾਂ ਦਾ ਹੀ ਆ, ਮੂੰਹ ਤਾਂ ਨੀ ਨਵਾਂ ਲਾਇਆ।
ਨਹੀਂ, ਮੂੰਹ ਨਹੀਂ, ਓਦਾਂ ਨਵੀਆਂ ਐਨਕਾਂ ਕੱਢ ਕੇ ਲਾਈਆਂ ਮੈਂ।
ਸਾਡੀ ਗੱਡੀ ਦਾ ਸਮਾਨ ਵੀ ਦੇਖ ਲਓ, ਇਹ ਲੈ ਕੇ ਜਾਣਾ ਨਾਲ।
ਇਹ ਸਿਰ ਧੋਤਾ ਸੀਗਾ ਮੈਂ, ਵਾਲ ਤਾਂ ਮੇਰੇ ਇਦਾਂ ਖਿਲਰੇ ਹੋਏ ਨੇ। ਤੇ ਕੀ ਦੇ ਜੀ, ਆਹ ਸਮਾਨ ਆਪਾਂ ਸਾਰਾ ਹੀ ਲੈ ਕੇ ਜਾਣਾ ਨਾਲ?
ਆਹ ਹੱਬ ਲੈ ਕੇ ਜਾਣਾ।
ਤੇ ਅੱਜ ਅਸੀਂ ਗੱਡੀ ਦਾ ਸਮਾਨ ਵੀ ਲੈ ਕੇ ਆਉਣਾ ਮੋਗੇ ਤੋਂ, ਕਿਉਂਕਿ ਅੱਜ ਅਸੀਂ ਮੋਗਾ ਘੁੰਮਣ ਫਿਰਨ ਜਾਣਾ ਆ। ਅੱਜ ਅਸੀਂ ਪੇਪਰ ਦਿਵਾਉਣ ਤੇ ਸਿਰਫ ਪੇਪਰ ਦੇਣੇ ਨਹੀਂ ਜਾਣਾ ਵਾ, ਅਸੀਂ ਘੁੰਮਣ ਹੀ ਜਾਣਾ ਵਾ। ਤੇ ਰੂਹੀ ਸਾਡੀ ਉਹ ਬੈਠੀ ਸੀਗੀ ਸੋਫੇ ਤੇ ਗੱਦੀ ਜੀ ਤੇ ਆਪਦੀ ਤੇ ਤੋਂ ਮੈਂ ਨਾਲ ਬਹਿ ਗਈ, ਆਪਦੇ ਬੂਟ ਸਾਫ਼ ਕਰਦੀ ਸੀ ਪਾਉਣ ਲਈ, ਤੇ ਉਹ ਉੱਤਰ ਕੇ ਥੱਲੇ ਬਹਿ ਗਈ। ਮੈਨੂੰ ਕਹਿੰਦੀ ਤੂੰ ਹੀ ਬਹਿ ਜਾ, ਮੈਂ ਉੱਤਰ ਜਾਂਦੀ ਹਾਂ। ਉਹ ਬਹਿ ਗਈ ਥੱਲੇ ਰੂਹੀ। ਤੇ ਰੂਹੀ ਨੂੰ ਕੱਲ ਨਵਾਇਆ ਜਾਊਗਾ, ਪਰ ਆਪਾਂ ਇੱਥੇ ਕੱਲ ਨੂੰ ਨਹੀਂ ਹੋਣਾ ਇਹ ਦੇਖਣ ਲਈ। ਤੇ ਗਾਇਜ਼, ਅੱਜ ਮੈਂ ਗਲੀ 'ਚ ਇੱਥੇ ਰੂਹੀ ਦੇ ਨਾਲ ਬੈਠ ਕੇ ਤਿਆਰ ਹੋ ਰਹੀ ਹਾਂ। ਬੂਟ ਜਰਾਬਾਂ ਗਲੀ 'ਚ ਬਹਿ ਕੇ ਪਾਉਣ ਲੱਗੀ ਤੇ ਸਿਰ ਵੀ ਸ਼ਾਇਦ ਮੈਂ ਗਲੀ 'ਚ ਹੀ ਵਾਹ ਲੈਣਾ ਵਾ। ਲਓ ਵੀ ਗਾਇਜ਼, ਮੇਰੇ ਬੂਟ ਪਾਉਣ ਦਾ ਤਰੀਕਾ ਦੇਖੋ, ਨਿਆਣਿਆਂ ਵਾਂਗੂ ਗਿੱਟਿਆਂ ਨੂੰ ਬੰਨੇ ਹੋਏ। ਮੈਂ ਹਰ ਵਾਰੀ ਬੂਟ ਇਦਾਂ ਹੀ ਪਾਉਂਦੀ ਹੁੰਦੀ। ਲਓ ਵੀ ਗਾਇਜ਼, ਸਮਾਨ ਸਾਰਾ ਮੈਂ ਗੱਡੀ ਵਿੱਚ ਰੱਖ ਲਿਆ ਵਾ। ਤੇ ਸਮਾਨ ਮੈਂ ਦਿਖਾਇਆ ਨਹੀਂ, ਕਿਉਂਕਿ ਸਮਾਨ ਮੇਰਾ ਇੱਦਾਂ ਪੈਕ ਕੀਤਾ ਹੋਇਆ ਜਿੱਦਾਂ ਮੈਂ ਪਿੰਡ ਛੱਡ ਕੇ ਪੱਕੀ ਚੱਲ ਚੱਲੀ ਹੁੰਦੀ ਆ। ਤੇ ਇੱਦਾਂ ਲੱਗ ਵੀ ਰਿਹਾ ਵਾ ਥੋੜ੍ਹਾ ਥੋੜ੍ਹਾ। ਵੈਸੇ ਪਿੰਡ ਛੱਡ ਕੇ ਪੱਕੀ ਨਹੀਂ, ਥੋੜ੍ਹੇ ਆਪਣੇ ਸਾਲ ਨਵੇਂ ਸਾਲ ਤੋਂ ਬਾਅਦ ਹੀ ਆਉਂਗੀ ਹੁਣ ਮੈਂ ਵਾਪਸ ਘਰ। ਉਹਨਾਂ ਟਾਈਮ ਸਾਰੇ ਤੁਸੀਂ ਫ੍ਰੀ ਹੋ, ਪਿੰਡ ਵਾਲੇ, ਆਈ ਮੀਨ ਪਿੰਡ ਵਾਲੇ, ਮੇਰੇ ਘਰ ਦੇ ਜਿੰਨੇ ਵੀ ਜਾਣੇ ਹੋ, ਤੇ ਆਪਣਾ ਮਤਲਬ ਕਿ ਨਵੇਂ ਸਾਲ ਤੋਂ ਬਾਅਦ ਹੀ ਆਪਾਂ ਵਾਪਸ ਆਵਾਂਗੇ ਇੱਥੇ। ਇੱਧਰ ਹੈਲੋ ਹੈਲੋ, ਇੱਦਾਂ ਹੈਲੋ, ਹਾਂ ਹੈਲੋ ਇੱਦਾਂ ਕਰੀਏ।
ਪੁੱਛਿਆ ਤਾਂ ਹੈ ਨਹੀਂ ਉਹਨੇ ਸਵੇਰ ਦਾ। ਪਤਾ ਨਹੀਂ ਲੱਗਾ ਹੋਣਾ ਉਹਨਾਂ ਨੂੰ। ਨਹੀਂ ਪਤਾ ਤਾਂ ਹੋਊਗਾ, ਪਤਾ ਤਾਂ ਹੋਊਗਾ।
ਇੱਧਰ ਪੇਪਰ ਵਾਲੇ ਬੰਦੇ ਕੁਛ ਕੀ ਗੱਲ ਆ?
ਹੁਣ ਕਹਿੰਦਾ ਹੋਣਾ ਵੀ 8000 ਦਾ ਫੋਨ।
ਗਾਇਜ਼, ਆਪਾਂ ਪੀਣ ਲੱਗੇ ਹੁਣ ਚਾਹ। ਤੇ ਕੱਚ ਦੀ ਗਲਾਸੀ ਚਾਹ ਮੈਨੂੰ ਬਹੁਤ ਵਧੀਆ, ਬਹੁਤ ਪਸੰਦ ਆ।
ਨਾ ਨਾ ਠੀਕ।
ਮੈਨੂੰ ਉਹ ਜ਼ਿਆਦਾ ਪਸੰਦ ਆ ਜਿਹੜੀ ਹੁੰਦੀ ਨੀ ਉਹ ਮਿੱਟੀ ਦੇ ਨੀ ਬਣੇ ਹੁੰਦੇ ਜਿਹੜੇ ਉਹ ਹੁੰਦੇ ਨੀ ਪਤੀਲੇ ਜਿਹੇ ਨਿੱਕੇ ਨਿੱਕੇ ਪਤੀਲੇ।
ਮੈਂ ਤਾਂ ਕਦੇ ਪੀਤੀ ਨਹੀਂ।
ਪਤੀਲੇ ਉਹ ਮੱਗ ਜਿਹਾ ਨੀ ਹੁੰਦੇ ਨਿੱਕੇ ਨਿੱਕੇ ਜਿਹੇ, ਤੇ ਉਹ ਉਹਨਾਂ 'ਚ ਮੈਨੂੰ ਚਾਹ ਪਸੰਦ ਆ।
ਇੱਕ ਕੱਪ।
ਪਰ ਹੁਣ ਆਹ ਕੱਚ ਦੀ ਗਲਾਸੀ ਨਾਲ ਸਾਰੇ ਚ ਵੀ ਪਸੰਦ ਆ, ਵੀ ਕਿਤੇ ਕਿਤੇ ਹੀ ਮਿਲਦੀ ਹੁੰਦੀ ਆ। ਹੁਣ ਦੱਸੋ ਚਾਚੀ, ਕੀ ਆ ਇਹ?
ਇਹ ਮੋਗੇ ਪੁਰਾਣੀ ਮੰਡੀ ਨੂੰ ਰੋਡ ਜਾਂਦਾ ਵਾ, ਗਾਂਧੀ ਰੋਡ ਆ ਇਹ।
ਚੰਗੀ ਤਰ੍ਹਾਂ। ਠੀਕ ਆ।
ਇੱਥੇ ਜਾਮ ਲੱਗ ਗਿਆ ਫਾਟਕ ਤੇ।
ਜਲਦੀ ਤੋਂ ਜਲਦੀ ਸਾਰੇ ਯੂਨੀਅਨ ਵਾਲੇ ਪਹੁੰਚੋ।
ਸਾਰੇ ਇੱਕ ਯੂਨੀਅਨ ਵਾਲੇ ਪਹੁੰਚ।
ਮੈਸੇਜ ਪਾ ਦਈਏ ਗਰੁੱਪ 'ਚ।
ਹੌਲੀ ਹੌਲੀ, ਤੇ ਬ੍ਰੇਕਾਂ ਬਹੁਤ ਮਾਰਦੇ ਹੁੰਦੇ ਆ। ਭਜਾ ਭਜਾ ਕੇ
ਇੱਧਰ ਦੇਖ ਲਓ, ਟੁੱਟਾ ਜਿਹਾ
ਲੰਘਾ ਦੇ ਭਾਊ ਨੂੰ, ਸੋਢੀ ਨੂੰ,
ਸਟੇਸ਼ਨ। ਸਕੂਟਰੀ ਭਾਊ ਦੀ ਲਗਾ ਦੇ।
ਸੋਢੀ ਭਾਊ।
ਰੇਲਵੇ ਲਾਈਨ।
ਵਾਵਾ ਲੰਮਾ ਨਾ ਰੇਲਵੇ।
ਇੱਕ ਵਾਰੀ ਇਹ ਫਾਟਕ ਬੰਦ ਹੋ ਜਾਂਦਾ, ਜਿਹਦੀ ਖੁੱਲਦਾ ਨਹੀਂ ਬਾਅਦ ਚ।
ਹਾਂ, ਇਹ 2-2 ਘੰਟੇ ਨਹੀਂ ਖੁੱਲਦਾ ਬਾਹਰ।
ਉਹ ਕਿੱਦਾਂ ਲੱਗੇ ਹੋਏ ਸਪੈਲ ਢੋਣ, ਭਈਏ ਤਾਂ ਹੈ ਹੀ ਨਹੀਂ ਇੱਥੇ, ਪੰਜਾਬੀ ਲੱਗੇ ਹੋਏ ਔਰ ਧੂੜਾ ਵੱਟਣ ਰਾਜ ਹੈ।
ਹਾਂ, FCI ਦੇ ਬੰਦੇ ਪੱਕੇ ਆ।
ਲੋ ਗਾਇਸ, ਅਸੀਂ ਆ ਗਏ ਆ ਪੁਲ ਥੱਲੇ। ਹਨੇਰਾ ਜਿਹਾ ਹੋ ਗਿਆ ਇੱਥੇ ਆਣ ਕੇ। ਲੋ ਵੀ ਗਾਇਸ, ਆਪਾਂ ਅੱਜ ਪਾ ਲਈ ਯਾਰ ਗੱਡੀ ਰੋਡ ਤੇ।
ਹੁਣ ਤੁਹਾਨੂੰ ਮੋਗਾ ਸ਼ਹਿਰ ਦਿਖਾਉਂਦੇ ਆ ਚੜ੍ਹ ਕੇ ਉੱਪਰ ਪੁਲ ਦੇ।
ਚੜ ਗਿਆ। ਪੁਲ ਦੇ ਉੱਤੇ ਚੜ ਕੇ ਦਿਖਾਉਂਦੇ ਆ।
ਰੀਲ ਵੀ ਬਣਾਉਣੀ ਡੈਡੀ ਆਪਾਂ ਪੁਲ ਤੇ ਰੋਕ ਲਈ ਮਾੜੀ।
ਪੁਲ ਦੇ ਉੱਤੇ ਚੜ ਕੇ ਤੁਹਾਨੂੰ ਮੋਗਾ ਸ਼ਹਿਰ ਦਿਖਾਉਂਦੇ ਆ ਅੱਜ ਅਸੀਂ।
ਰੀਲ ਵੀ ਬਣਾਉਣੀ ਆ ਮਾੜੀ ਜੀ,
ਬਣਾ ਲਓ, ਬਣਾ ਲਓ ਰੀਲਾਂ ਰੂਲਾਂ ਬਣਾਓ ਰੀਲਾਂ ਜਿੱਦਾਂ ਮਰਜ਼ੀ, ਆਪਾਂ ਭਜਾਉਣੀ ਨਹੀਂ ਗੱਡੀ, ਜਾਣਾ ਹੀ ਹੌਲੀ ਹੌਲੀ
ਤੁਰ ਕੇ ਬਣਾਉਣੀ।
ਹੈ।
ਕਹਿੰਦਾ ਤੁਰ ਕੇ ਬਣਾਉਣੀ ਜਿਹੜੀ।
ਅੱਗੇ ਬਣਾਉਣੀ। ਮੋਗੇ ਦਾ ਬੱਸ ਸਟੈਂਡ ਆ, ਪੁਲ ਦੇ ਉੱਤੋਂ ਦੇਖਣਾ ਨਹੀਂ ਚੱਜ ਨਾਲ ਦਾ।
ਉਹ ਆਪਾਂ ਥੱਲੇ ਜਾ ਕੇ ਦੇਖ ਲਾਂਗੇ।
ਇੱਥੇ ਮੋਗੇ ਸਟੈਂਡ
ਆਹ ਲਾਈਟ ਲਾਈਟ ਟੱਪ ਕੇ ਅਗਲੇ ਬੰਨੇ
ਗਾਣੇ ਹੁਣ ਆਪਾਂ ਗੱਡੀ 'ਚ ਨਹੀਂ ਲਾਉਣੇ ਕਿਉਂਕਿ ਆਪਣੇ ਫਿਰ ਵਲੌਗ 'ਚ ਆਉਣਗੇ। ਉਦਾਂ ਤਾਂ ਹੀ ਸਾਰੀ ਵਾਟ ਆਉਂਦਿਆਂ ਨੇ ਗਾਣੇ ਹੀ ਲਾਈ ਰੱਖੇ।
ਦੁਕਾਨਾਂ ਟੁੱਟੀਆਂ ਭੱਜੀਆਂ।
ਉਹਦੇ ਬੱਸ ਸਟੈਂਡ
ਟੁੱਟੀਆਂ ਭੱਜੀਆਂ ਦੁਕਾਨਾਂ ਦੇ ਲੋ ਡੈਡੀ ਕਹਿੰਦੇ।
ਹਾਂ,
ਕੀ ਆ? ਬੱਸ ਸਟੈਂਡ।
ਬਸ।
ਉਹ ਚਰਚ ਵੀ ਆ,
ਆਹ ਬੱਸ ਸਟੈਂਡ ਰੋਡ ਆ, ਆਹ ਬੱਸ ਸਟੈਂਡ ਆ ਮੋਗੇ ਦਾ ਜੀ।
ਨੂਰ ਮਾਲਵੀ।
ਬੱਸਾਂ ਦੇਖ ਲਓ ਕਿੱਦਾਂ ਖੜੀਆਂ, ਉਹ ਦੇਖ ਲਓ ਸਵਾਰੀਆਂ ਕਿੱਦਾਂ ਭੱਜੀਆਂ ਫਿਰਦੀਆਂ।
ਵੇਖੋ ਗਾਈਜ਼, ਆ ਕੀ ਚਾਚੀ ਬਣਨ ਲੱਗਾ ਇੱਧਰ?
ਇਹਦਾ ਨਹੀਂ ਪਤਾ ਕੀ ਸਲਮਾ ਜਿਹਾ ਬਣਿਆ।
ਹਾਂ, ਕੁਛ ਹੋਊਗਾ ਹੀ, ਮਾਲ ਹੋਊਗਾ ਜਾਂ ਉਦਾਂ ਕੁਛ ਹੋਊਗਾ। ਉਹ ਕਿੰਨਾ ਘੈਂਟ ਲੱਗਦਾ ਉਹ ਖਜੂਰ ਦਾ ਬੂਟਾ ਜਿਹਾ।
ਹੁਣ ਜਾ ਰਹੇ ਅਸੀਂ ਟਰੱਕਾਂ ਦੀਆਂ, ਬੱਸਾਂ ਦੀਆਂ ਵਰਕਸ਼ਾਪਾਂ, ਜਿੱਥੇ ਮੋਗੇ ਬਾਡੀ ਲੱਗਦੀ ਆ ਗੱਡੀਆਂ ਦੇ।
ਬੰਦਿਆਂ ਦੇ ਵੀ ਲੱਗ ਜਾਂਦੇ।
ਬੰਦਿਆਂ ਦੇ ਵੀ ਲੱਗਦੀ ਹੈ।
ਉਹ ਕੋਗੇ ਟੋਪੀ ਲੈ ਲਾ, ਤੂੰ ਕਿੰਨੀ ਟੋਪੀ ਲੈਣੀ? ਉਹ ਪਈ ਯਾਰ
ਹੁਣ ਨਾ ਮੈਂ ਤੋਂ ਗਾਲੀ ਤੂੰ ਆ।
ਲਵਾ ਲੈਣੇ ਸੋਨੇ ਦਾ।
ਰੇਲ ਲਵਾਈ ਨਾਲ। ਗਾਇਸ, ਸਾਡੀ ਨਿਮਰਤ ਖਹਿਰਾ ਅੱਜ ਨਾਲ ਆਈ। ਉਦਣ ਹੀ ਲਿਆਂਦੀ ਨਹੀਂ ਸੀ ਇਹ ਨਿਮਰਤ ਖਹਿਰਾ। ਉਦਣ ਅਸੀਂ ਆਏ ਸੀ, ਇਹਨੂੰ ਸਕੂਲ ਛੱਡ ਕੇ ਆਏ ਸੀ ਅਸੀਂ ਉਦਣ।
ਲੈ ਕੇ ਵੀ ਆਏ ਅੱਜ ਵੇ 14 ਟਾਇਰ ਲੈ ਕੇ ਜਾਣਾ।
ਊਠ।
ਊਠ
ਰਹਿਣ ਦੇ।
ਖੜੇ ਇੱਥੇ।
ਗੱਡੀਆਂ ਦਾ ਰੰਗ ਹੋਣ ਡਈਆਂ ਨਾ ਜਿਹੜੀ। ਸਾਡੀ ਵੀ ਕਰ ਦੋ ਕੋਈ ਕਹਿੰਦਾ।
ਆਪਾਂ ਵੀ ਇੱਥੇ ਹੀ ਆਏ ਆ ਹੁਣ ਸਮਾਨ ਲੈਣ।
ਉਹ ਤੇ ਉਹਦਾ ਵੀ ਖੋਲਿਆ ਹੋਇਆ ਲੈਦਰ ਖੋਲੇ ਹੋਏ ਉਹਦੇ ਹੱਬ।
ਆ ਕੁੜੀਆਂ ਕਿਤੇ ਸਾਈਕਲ ਹੀ ਲੈ ਖੜੀਆਂ
ਚੱਲ ਗਿਆ ਉਹਦੀਆਂ ਕਿਤੇ।
ਚੱਲੀਆਂ ਕਿਤੇ। ਲਓ ਵੀ ਗਾਇਸ, ਮੋਗੇ ਸ਼ਹਿਰ ਦੀ ਬਿੱਲੀ ਦੇਖ ਲਓ। ਮੋਗੇ ਸ਼ਹਿਰ ਵਾਲੀਏ। ਇਹ ਬਿੱਲਾ ਤਾਂ ਛਾਲ ਮਾਰਨ ਲੱਗੀ, ਸੋਚਣ ਡਈ ਵੀ ਮਾਰਾਂ ਕਿ ਰਹਿਣ ਦੇਵਾਂ।
ਸੋਚਦੀ ਵੀ ਥੱਲੇ ਕੀ ਆ ਖਾਣ ਨੂੰ, ਕੋ ਹੈਗਾ ਵਾ। ਉਹ ਦੇਖਦੀ ਆ।
ਅੱਛਾ, ਥੱਲੇ ਕੁਛ ਹੈਗਾ ਵਾ। ਉਹ ਇੱਥੇ ਤਾਂ ਬਹੁਤ ਕੁਛ ਆ। ਜਾਗ ਬਿੱਲੀਆਂ ਦਾ ਨਾ ਇੱਧਰ ਚ ਮੂੰਹ ਮਾਰਦੀਆਂ ਹੁੰਦੀਆਂ ਨਾ,
ਬੜਬੜ ਵੀ ਕਰਦੀ ਆ,
ਕੁਛ ਕਹਿੰਦੀ ਆ ਨਾ।
ਗੱਲਾਂ ਕਰਦੀ, ਸੋਚਦੀ ਆ ਵੀ ਕੀ ਕਰੀਏ।
ਇਹ 'ਚ ਤਾਂ ਉਹਦਾ ਕੋਈ ਫਰਕ ਨਹੀਂ, ਆਪਣੇ ਪਿੰਡ ਦੀਆਂ ਬਿੱਲੀਆਂ ਵਰਗੀ ਆ। ਮਾਰੂ ਛਾਲ ਕਿ ਨਹੀਂ?
ਮਾਰੂ।
ਤਿਆਰੀ ਤਾਂ ਪੂਰੀ ਆ।
ਛਾਲ ਮਾਰਨ ਬੈਠੀ ਆ।
ਕੁਛ ਕਹਿੰਦੀ ਆ।
ਦੀ ਗੱਡੀ ਵੀ ਖੜੀ ਆ, ਕਾਲੀ ਵੀ ਖੜਾ ਵਾ ਕੋਲ।
3:30 ਅੱਜ ਸਾਨੂੰ ਇੱਥੇ ਹੋ ਗਏ ਆ।
3:30 ਹੋ ਗਏ।
ਇਹਨਾਂ ਦਾ ਹੀ ਨਹੀਂ ਸਮਾਨ ਪੂਰਾ ਆਉਂਦਾ, ਸਾਨੂੰ ਤਾਂ ਕਿਤੇ ਘੁਮਾਉਣ ਨੂੰ ਅੱਜ ਵੀ ਨਹੀਂ ਲੈ ਕੇ ਗਏ। ਅਸੀਂ ਉਦੋਂ ਦੇ ਸਨੈਪਚੈਟ ਸਟੋਰੀਆਂ ਬਸ ਆਹ ਕੁਛ ਹੀ ਕਰਦੇ ਪਏ। ਲਓ ਵੀ ਗਾਇਜ਼, ਅਸੀਂ ਕਰ ਰਹੇ ਹਾਂ ਕੋਮਲ ਦੇ ਆਉਣ ਦੀ ਵੇਟ ਤੇ ਡੈਡੀ ਉਹਨੂੰ ਗਏ ਹੋਏ ਨੇ ਲੈਣ, ਕਿਉਂਕਿ 4 ਵੱਜ ਗਏ ਨੇ। 4 5 ਮਿੰਟ ਰਹਿੰਦੇ ਸਿਰਫ 4 ਵਜੇ ਚ ਤੇ ਉਹਦਾ ਪੇਪਰ ਹੋ ਜਾਣਾ ਖਤਮ ਤੇ ਕੋਮਲ ਨੇ ਆ ਜਾਣਾ ਹੈ। ਤੇ ਫਿਰ ਆਪਾਂ ਦੇਖਦੇ ਹਾਂ ਜਿਹੜੀ ਮੈਂ ਤੁਹਾਨੂੰ ਜਗ੍ਹਾ ਕਿਹਾ ਸੀ ਕਿ ਮੈਂ ਤੁਹਾਨੂੰ ਦਿਖਾਉਂਗੀ, ਜੋ ਕਿ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ, ਤੇ ਉਹ ਮੈਂ ਤੁਹਾਨੂੰ ਦਿਖਾਉਂਗੀ ਥੋੜੇ ਟਾਈਮ ਤੱਕ। ਆਪਾਂ ਮਿਲਦੇ ਹਾਂ ਕੋਮਲ ਦੇ ਆਉਣ ਤੇ।
ਅੱਗੇ ਤਾਂ ਪੁੱਤ ਹੁੰਦਾ।
ਕੋਮਲ ਆਪਣੀ ਆ ਗਈ ਪੇਪਰ ਦੇ ਕੇ ਤੇ ਹੁਣ ਆਪਾਂ ਦੇਖਦੇ ਹਾਂ।
ਨਹੀਂ, ਮੈਂ ਡੈਡੀ ਸਾਰਾ ਮੋਰੇ ਲਿਖ ਕੇ ਆਂਦਾ, ਕਿੰਨਾ ਨੰਬਰ ਆ, ਪ੍ਰਸ਼ਨ ਆ, ਕਿਹੜਾ ਹਿਸਾਬ ਆ, ਕੀ ਹਿਸਾਬ ਕਰਦਾ ਸਾਰਾ ਕੁਝ।
ਪੇਪਰ ਇੱਧਰ ਅੱਜ ਸਾਰਾ ਕਰਕੇ ਆਈ ਤੇ ਤਾਂ ਕਰਕੇ ਸਮਝ ਨਹੀਂ ਆਉਂਦੀ ਵੀ ਕਿੱਥੋਂ ਕੁ ਦੱਸਾਂ।
ਤਾਂ ਫਿਰ ਉਹਨਾਂ ਨੇ ਫੇਲ ਕਰ ਦੇਣੀ, ਕਹਿਣਗੇ ਆਹ ਪਤਾ ਨਹੀਂ ਕਿਹੜਾ ਪੇਪਰ ਕਰ ਲਿਆ।
ਪਿੱਛੇ ਸਟਾਰਟ ਕੀਤਾ ਮੈਂ ਪੇਪਰ ਕਰਨਾ, ਸ਼ੁਰੂ ਤੋਂ ਨਹੀਂ ਕੀਤਾ।
ਨਹੀਂ, ਸਾਡਾ ਤਾਂ ਹਾਲ ਹੀ ਇਹ ਹੁੰਦਾ ਸੀ, ਹਮੇਸ਼ਾ ਪਿੱਛੋਂ ਸਟਾਰਟ ਕਰੀਦਾ ਪੇਪਰ ਅਸੀਂ ਤਾਂ। ਸਾਡੀ ਸ਼ੁਰੂ ਤੋਂ ਆਦਤ ਆ ਪਿੱਛੋਂ ਸਟਾਰਟ ਕਰਕੇ ਮੂਹਰੇ ਕਰ।
ਜਿਹੜਾ ਵੱਡਾ ਕੁਐਸਚਨ ਸੀ ਜਿੱਦਾਂ 10 ਨੰਬਰ ਵਾਲਾ, ਮੈਂ ਸਾਰਿਆਂ ਨਾਲੋਂ ਐਂਡ ਤੇ ਕੀਤਾ। ਸਾਰਿਆਂ ਨਾਲੋਂ ਪਹਿਲੇ ਨੰਬਰ ਤੇ ਸੀ, ਮੈਂ ਸਾਰਿਆਂ ਨਾਲੋਂ ਐਂਡ ਤੇ ਕੀਤਾ।
ਬੜੀ ਐਕਸਾਈਟਡ ਆਪਦੇ ਪੇਪਰ ਨੂੰ ਲੈ ਕੇ, ਕਿਉਂਕਿ ਸਾਰਾ ਆਉਂਦਾ ਸੀ ਤਾਂ ਕਰਕੇ।
ਗੱਲ ਸੁਣ, ਮਿੱਠੇ ਮਿੱਠੇ ਗਾਣੇ ਨਾ।
ਹੈ ਹੀ ਨਹੀਂ ਅੱਜ।
ਅੱਜ ਕਬੂਤਰ ਹੀ ਹੈ ਨਹੀਂ।
ਕਿੱਥੇ ਸੀ? ਆ ਤੇ ਇੱਥੇ ਸੁੱਤੇ ਆ।
ਆ ਇੱਥੇ ਕੋਈ ਗਾਇਜ਼, ਫਾਈਨਲੀ ਗੱਡੀ ਚੋਂ ਬਾਹਰ ਨਿਕਲੇ ਅਸੀਂ। ਓਹੋ,
ਉਹ ਐਂਚੀ ਬੈਠੀ ਆ, ਨਿਕਲ ਆਈ ਓਏ।
ਤੇ ਪਿੱਛੇ ਦੇਖ ਸਕਦੇ ਹੋ ਰੇਹੜੀਆਂ ਲੱਗੀਆਂ ਹੋਈਆਂ ਫਰੂਟਾਂ ਦੀਆਂ। ਅਸੀਂ 5 ਮਿੰਟ ਉੱਦਾਂ ਹੀ ਸਾਹ ਲੈਣ ਲਈ ਖੜੇ ਹੋਏ ਸੀ। ਲਓ ਵੀ ਗਾਇਸ, ਸਾਨੂੰ ਹੋ ਗਿਆ ਹਨੇਰਾ ਤੇ ਹੁਣ ਅਸੀਂ ਮਲਸੀਆਂ 'ਚ ਖੜੇ ਆ ਤੇ ਟਿੱਕੀਆਂ ਆਪਾਂ ਪੈਕ ਕਰਾ ਲਈਆਂ ਵਾ, ਘਰੇ ਜਾ ਖਾਵਾਂਗੇ ਤੇ ਜੂਸ ਆਪਾਂ ਪੀਣ ਲੱਗੇ ਹਾਂ। ਮੈਂ ਬੈਕ ਵਾਲਾ ਕੈਮਰਾ ਕਰ। ਤੇ ਹੁਣ ਆਪਾਂ ਜੂਸ ਵਾਲੀ ਰੇਹੜੀ ਕੋਲ ਖੜੇ ਆ ਤੇ ਜੂਸ ਆਪਾਂ ਪੀਣ ਲੱਗੇ ਆ। ਇਹ ਹੈਗੀ ਆਪਣੀ ਸਪੈਸ਼ਲ ਰੇਹੜੀ ਤੇ ਡੈਡੀ ਹੁਣੀ ਉਹ ਉੱਥੇ ਗੱਡੀ 'ਚ ਖੜੇ ਆ। ਭਾਜੀ ਸ਼ਾਇਦ ਤੇ ਨਹੀਂ ਹੁੰਦਾ ਫੋਨ ਤੇ ਗੱਲ ਕਰੀ ਜਾਂਦਾ, ਉਹ ਗੱਡੀ 'ਚ ਖੜੇ ਆ ਤੇ ਆਪਾਂ ਇੱਧਰ ਜੂਸ ਜਾਸ ਪੀਣ ਡਏ ਆ। ਤੇ ਸਾਨੂੰ ਹੋ ਗਿਆ ਵਾ ਬਹੁਤ ਜ਼ਿਆਦਾ ਹਨੇਰਾ ਤੇ ਹੁਣ ਦੇਖਦੇ ਆ ਪਹਿਲਾਂ ਕਦੋਂ ਤੱਕ ਜਾਂਦੇ ਆ ਘਰੇ। ਤੇ ਲਓ ਵੀ ਗਾਇਜ਼, ਆਪਣਾ ਸਪੈਸ਼ਲ ਜੂਸ ਰੈਡੀ ਆ, ਜੋ ਕਿ ਮੇਰਾ ਫੇਵਰੇਟ ਆ ਤੇ ਮੈਂ ਹਮੇਸ਼ਾ ਇੱਥੋਂ ਹੀ ਇਹ ਵਾਲਾ ਜੂਸ ਪੀਂਦੀ ਹੁੰਦੀ ਆ। ਇਹ ਮੇਰਾ ਸਪੈਸ਼ਲ ਜੂਸ ਆ।
ਜਗ੍ਹਾ ਦਾ ਨਾਂ ਵੀ ਲੈ ਲੈ।
ਮਸੀਆਂ ਲਓ ਲੈ ਦਿੰਦੇ ਨਾ, ਆਪਾਂ ਕਿਹੜਾ ਸੰਗਦੇ ਆ।
ਨਾ ਕੀ ਭਾਈ ਦੁਕਾਨ ਦਾ ਵੀ ਦੱਸ ਦੇ।
ਭਾਜੀ ਦੀ ਦੁਕਾਨ ਦਾ ਨਾਂ ਤਾਂ ਮੈਨੂੰ ਪਤਾ ਨਹੀਂ, ਸਰਤਾਜ ਕੁਛ ਨਾਂ ਤੇ ਗੂਗਲ ਪੇ ਕੀਤੇ ਆ ਮੈਂ, ਬਾਕੀ ਮੈਨੂੰ ਪਤਾ ਨਹੀਂ।
ਹਾਂ,
ਨੂੰ ਪਤਾ ਲੱਗਣਾ।
ਉਹ ਵੀ ਗਾਇਜ਼, ਅਸੀਂ ਆ ਗਏ ਆ ਜੂਸ ਜਾਸ ਪੀ ਕੇ ਤੇ ਹੁਣ ਆਪਾਂ ਚੱਲੇ ਆ ਮਲਸੀਆਂ ਨੂੰ।
ਆਈ ਕਿਹੜਾ ਦੇਖਿਆ ਗੱਡੀ ਅੱਗੇ ਇੰਨੀਆਂ ਲਾਈਟਾਂ ਜਗਦੀਆਂ ਡੈਡੀ।
ਤੇ ਮੇਰੇ ਹੈਗੇ ਤਾਂ ਮਲਸੀਆਂ 'ਚ ਹੀ ਆ ਵੈਸੇ, ਚੱਲੇ ਨਹੀਂ। ਤੇ ਜੂਸ ਆਪਾਂ ਦੋ ਪੈਕ ਕਰਾ ਲਿਆ ਸੀਗੇ, ਦੋ
ਘਰੇ ਚੱਲੇ।
ਘਰੇ ਚੱਲੇ ਆ।
ਅਸੀਂ ਗਲਾਸ ਪੀ ਜਾਂਦੇ ਜੂਸ ਦੇ ਤੇ ਦੋ ਪੈਕ ਕਰਾ ਲਿਆਂਦੇ ਆ।
ਗੱਡੀ ਮੈਂ ਕਿਹਾ ਕਿੱਦਾਂ ਮਾਰਦੀ ਪਈ ਆਪਣਾ ਟਿੱਕਦਾ ਨਹੀਂ, ਟਿੱਕੀਆਂ ਦੀ ਸਹਿਲ ਲਾਉਂਦੇ ਜਾਂ ਕਿੱਥੇ ਫਰੂਟ ਲਾਉਂਦੇ।
ਟਿੱਕੀਆਂ ਵੀ ਲੈ ਆਂਦੀਆਂ ਵਾ ਤੇ ਹੋਰ ਪਤਾ ਨਹੀਂ ਕੀ ਲਿਆਂਦਾ ਵਾ, ਹੋਰ ਵੀ ਬਹੁਤ ਕੁਛ ਲਿਆਂਦਾ ਵਾ, ਘਰੇ ਜਾ ਕੇ ਦੇਖਾਂਗੇ ਹੁਣ।
ਮੰਮੀ ਵਿਚਾਰੀ।
Bye bye. ਚਲੋ ਚਲੋ, ਮੇਰੇ ਹੱਥ ਕੰਬਣ ਲੱਗ ਪਏ, ਮੈਂ ਕੋਟੀ ਵੀ ਨਹੀਂ ਪਾਈ, ਓਦਾਂ ਹੀ ਮੋਢਿਆਂ ਟੰਗੀ ਉਦੋਂ ਦੀ ਸਵੇਰ ਦੀ। ਕਿਸੇ ਟਾਈਮ ਪਾਵਾਂਗੇ। ਮੈਂ ਕਿਹਾ ਜਾਓ ਜਾਓ ਜਾਓ, ਕਾਲਾ ਵਿਚਾਰਾ ਦੀਦਾ ਨਹੀਂ। ਨਹੀਂ ਨਹੀਂ, ਵਲੌਗ ਤਾਂ ਆਪਾਂ ਬਣਾਵਾਂਗੇ। ਗੁੱਡ ਈਵਨਿੰਗ ਗਾਇਜ਼, ਤੇ ਆਪਣਾ ਨੈਕਸਟ ਡੇ ਹੋ ਗਿਆ ਤੇ ਸਾਰਾ ਦਿਨ ਮੇਰਾ ਟਾਈਮ ਨਹੀਂ ਲੱਗਾ ਤੇ ਫਿਰ ਹੁਣ ਮੈਂ ਬਣਾ ਰਹੀ ਹਾਂ ਵਲੌਗ। ਤੇ ਕੱਲ ਮੈਨੂੰ ਰਾਤੀ ਆਪਾਂ ਨੂੰ ਹਨੇਰਾ ਹੋ ਗਿਆ ਸੀ ਕਾਫੀ ਜ਼ਿਆਦਾ, ਤੁਸੀਂ ਦੇਖ ਹੀ ਸਕਦੇ ਸੀ, ਵਲੌਗ 'ਚ ਦੇਖਿਆ ਹੀ ਹੈ ਨਾ। ਤੇ ਮੈਂ ਵੀਡੀਓ ਨਹੀਂ ਬਣਾਉਣ ਦਿੰਦੀ। ਤੇ ਕਾਫੀ ਜ਼ਿਆਦਾ ਹਨੇਰਾ ਹੋ ਗਿਆ ਸੀਗਾ ਤੇ ਫਿਰ ਉਸ ਤੋਂ ਬਾਅਦ ਆਪਾਂ ਟਿੱਕੀਆਂ ਟੁੱਕੀਆਂ ਖਾਧੀਆਂ ਰਾਤ ਨੂੰ, ਫਿਰ ਆਪਾਂ ਸੌ ਗਏ ਸੀ ਤੇ ਰੋਟੀ ਇੱਕ ਅੱਧੀ ਖਾ ਲਈ ਸੀ, ਫਿਰ ਆਪਾਂ ਸੁੱਤੇ ਸੀਗੇ ਤੇ ਟਿੱਕੀਆਂ ਹੀ ਖਾਧੀਆਂ ਸੀ, ਹੋਰ ਤਾਂ ਆਪਾਂ ਕੁਛ ਕੀਤਾ ਹੀ ਨਹੀਂ ਕੋਈ ਕੰਮ ਆਣ ਕੇ, ਕਿਉਂਕਿ ਬਹੁਤ ਜ਼ਿਆਦਾ ਥੱਕ ਗਏ ਸੀ। ਤੇ ਕੱਲ੍ਹ ਵੀ ਇਹਨਾਂ ਨੇ ਸਾਨੂੰ ਮਤਲਬ ਕਿ ਘੁਮਾਉਣ ਲੈ ਕੇ ਗਏ ਸੀ, ਪਰ ਇਹਨਾਂ ਨੇ ਸਾਨੂੰ ਕੱਲ੍ਹ ਵੀ ਨਹੀਂ ਘੁਮਾਇਆ, ਕਿਉਂਕਿ ਫਿਰ ਹੁਣ ਸਾਨੂੰ ਲਾਰਾ ਲਾ ਦਿੱਤਾ ਗਿਆ ਕਿ 10 ਦਿਨਾਂ ਬਾਅਦ ਆਪਾਂ ਫਿਰ ਦੁਬਾਰਾ ਮੋਗੇ ਜਾਣਾ, ਕਿਉਂਕਿ ਉਹ ਜੁੱਤੀ ਲੈਣ ਡੈਡੀ ਦੀ, ਤੇ ਉਹ ਦੁਬਾਰਾ ਜਾਣਾ ਵਾ ਤੇ ਫਿਰ ਉੱਧਰ ਨੂੰ ਘੁੰਮਾਂਗੇ। ਅਖੇ ਵੀ ਕੱਲ੍ਹ ਤਾਂ ਤੇ ਹੁਣ ਆਪਾਂ ਦੇਖਦੇ ਆ ਵੀ ਉੱਧਰ ਨੂੰ ਵੀ ਘੁਮਾਉਂਦੇ ਕਿ ਨਹੀਂ, ਲੈ ਕੇ ਵੀ ਜਾਂਦੇ ਆ ਕਿ ਨਹੀਂ, ਪਤਾ ਨਹੀਂ, ਆਪ ਹੀ ਜਾਏ। ਜਿੱਦਾਂ ਕਿ ਤੁਸੀਂ ਦੇਖਿਆ ਕਿ ਮੈਂ ਮਤਲਬ ਕਿ ਬਰੀਕੇਸ ਕੱਪੜਿਆਂ ਦਾ ਭਰ ਕੇ ਲੈ ਕੇ ਆਂਦਾ, ਕਿਉਂਕਿ ਕਾਫੀ ਟਾਈਮ ਤੋਂ ਮੈਂ ਵਾਂਢਾ ਨਹੀਂ ਘੁੰਮੀ ਸੀ, ਘੁੰਮਣ ਲੱਗੀ, ਕਿਉਂਕਿ ਨਵੇਂ ਸਾਲ ਤੋਂ ਬਾਅਦ ਆ, ਲੋਹੜੀ ਤੋਂ ਬਾਅਦ ਆ ਮੈਂ ਬਹੁਤ ਜ਼ਿਆਦਾ ਬਿਜ਼ੀ ਹੋ ਜਾਣਾ, ਇਹ ਸਿਰਫ ਮੈਂ ਜਾਣਦੀ ਹਾਂ। ਫਿਰ ਮੈਂ ਅੱਗੇ ਦੱਸੂੰਗੀ ਵੀ ਕਾਹਤੋਂ ਬਿਜ਼ੀ ਹੋ ਜਾਣਾ, ਮੈਂ ਬਾਅਦ ਵਿੱਚ ਹੀ ਦੱਸੂੰਗੀ। ਇਸ ਕਰਕੇ ਹੁਣ ਮੈਂ ਜਸਟ ਸਿਰਫ ਘੁੰਮਣਾ ਫਿਰਨਾ, ਨਾਲੇ ਵੈਸੇ ਵੀ ਸੀਚੇਵਾਲ 'ਚ ਮੇਰਾ ਬਿਲਕੁਲ ਵੀ ਦਿਲ ਨਹੀਂ ਲੱਗਦਾ ਹੈਗਾ। ਤੇ ਉੱਥੇ ਨਾ ਮਤਲਬ ਕਿ ਜਿੰਨਾ ਟਾਈਮ ਮੈਂ ਆਪਦਾ ਕੰਮ ਕਰਦੀ, ਘਰ ਦਾ ਕੰਮ ਕਰ ਲਵਾਂ, ਉਨਾ ਟਾਈਮ ਠੀਕ ਠਾਕ ਆ, ਬਸ ਜਦੋਂ ਘਰ ਦਾ ਕੰਮ ਖਤਮ ਉੱਥੇ ਹੀ ਮੂਡ ਆਫ। ਪਤਾ ਨਹੀਂ ਸੀਚੇਵਾਲ 'ਚ ਕਿਉਂ ਮੇਰਾ ਦਿਲ ਕਿਉਂ ਨਹੀਂ ਲੱਗਦਾ, ਇਸ ਕਰਕੇ ਮੈਂ ਸੀਚੇਵਾਲ 'ਚੋਂ ਭੱਜਣ ਦੀ ਕਰਦੀ ਹੁੰਦੀ ਮਿੰਟੋ ਮਿੰਟ ਕਿਤੇ ਨਾ ਕਿਤੇ ਚੱਲ ਜਾਵਾਂ। ਤੇ ਇਸ ਕਰਕੇ ਮੈਂ ਹੁਣ ਇੱਥੇ ਆ ਗਈ ਮਲਸੀਆਂ। ਉਸ ਤੋਂ ਬਾਅਦ ਮੈਂ ਸ਼ਾਇਦ ਲੱਖੋ ਮੰਮੀ ਕੋਲ ਜਾਵਾਂ, ਉਸ ਤੋਂ ਬਾਅਦ ਆ ਸ਼ਾਇਦ ਹੋਰ ਵੀ ਮੈਂ ਕਿਤੇ ਜਾਵਾਂ ਘੁੰਮਣ ਫਿਰਨ। ਬਾਕੀ ਤੁਸੀਂ ਵਲੌਗ 'ਚ ਬਣੇ ਰਹੋ, ਅੱਗੇ ਜਿੱਦਾਂ ਜਿੱਦਾਂ ਆਪਾਂ ਵਲੌਗ ਬਣਾਈ ਜਾਵਾਂਗੇ ਉੱਦਾਂ ਉੱਦਾਂ ਨਾਲ ਰਹੋ। ਤੇ ਬਰੀਕੇਸ ਆਪਾਂ ਕੱਪੜੇ ਦਾ ਭਰ ਲਿਆਂਦਾ ਸੀ ਪਹਿਲਾਂ ਹੀ, ਤੇ ਕ੍ਰਿਸਮਸ ਡੇ ਤੇ ਆਪਾਂ ਸੈਲੀਬ੍ਰੇਟ ਕਰਨਾ, ਕਿਉਂਕਿ ਕ੍ਰਿਸਮਸ ਡੇ ਤੇ ਮੈਂ ਆਪਣੇ ਸਕੂਲ 'ਚ ਵੀ ਸੈਂਟਾ ਕਲੋਜ਼ ਇੱਕ ਵਾਰੀ ਬਣੀ ਸੀ, ਬਟ ਸਾਰਿਆਂ ਨੇ ਮੇਰੇ ਨਾਲ ਫੋਟੋਆਂ ਵੀ ਕਰਾਈਆਂ ਸੀ, ਬਟ ਕਿਸੇ ਨੇ ਵੀ ਮੈਨੂੰ ਫੋਟੋਆਂ ਕਿਸੇ ਨੇ ਨਹੀਂ ਸੈਂਡ ਕੀਤੀਆਂ, ਕਿਉਂਕਿ ਉਦੋਂ ਮੈਂ ਛੋਟੀ ਸੀ, ਇੰਨੀ ਛੋਟੀ ਨਹੀਂ, ਮਤਲਬ ਹਾਈਟ ਮੇਰੀ ਇੰਨੀ ਕੁ ਸ਼ਾਇਦ ਹੋਣੀ, ਇਹ ਤੋਂ ਥੋੜ੍ਹੀ ਛੋਟੀ ਹੋਊਂਗੀ। ਅੱਠਵੀਂ ਨਹੀਂ ਸੱਤਵੀਂ ਦੇ ਵਿੱਚ, ਸੱਤਵੀਂ ਕਲਾਸ 'ਚ ਜਦੋਂ ਮੈਂ ਸੀ ਉਦੋਂ ਮੈਂ ਬਣੀ ਸੀਗੀ। ਤੇ ਹੁਣ ਉਸ ਤੋਂ ਬਾਅਦ ਤਾਂ ਨਹੀਂ ਮੈਂ ਬਣੀ ਸੀ, ਤੇ ਪ੍ਰੋਪਰ ਮੈਂ ਸੈਂਟਾ ਕਲੋਜ਼ ਵਾਲੀ ਡਰੈਸ ਪਾਈ ਸੀ ਉਦੋਂ। ਜੇ ਮੈਨੂੰ ਨਾ ਕਿਤੇ ਉਹ ਪਿਕਚਰ ਵਗੈਰਾ ਉਹ ਲੱਭ ਲੁੱਭ ਗਈ ਕਿਤੇ ਉਹ, ਤਾਂ ਫਿਰ ਮੈਂ ਕੋਸ਼ਿਸ਼ ਕਰੂੰਗੀ, ਬਟ ਮੈਨੂੰ ਪਤਾ ਲੱਭਣੀ ਤਾਂ ਕਿਤੋਂ ਹੈ ਨਹੀਂ, ਕਿਉਂਕਿ ਮੈਂ ਆਪਣੇ ਉਦੋਂ ਮੇਰੇ ਕੋਲ ਤਾਂ ਫੋਨ ਹੈ ਨਹੀਂ ਸੀ, ਤੇ ਕਿਸੇ ਜਿਨ੍ਹਾਂ ਨੇ ਖਿੱਚੀਆਂ ਉਹਨਾਂ ਨੇ ਵੀ ਮੈਨੂੰ ਕਿਸੇ ਨੇ ਕੰਜਰ ਨੇ ਸੈਂਡ ਨਹੀਂ ਕੀਤੀਆਂ। ਤੇ ਮਿਲਦੇ ਹਾਂ ਗਾਇਜ਼ ਨੈਕਸਟ ਵਲੌਗ ਦੇ ਵਿੱਚ, ਤੇ ਦੇਖਦੇ ਹਾਂ ਆਪਾਂ ਕੱਲ੍ਹ ਸਵੇਰ ਨੂੰ ਉੱਠ ਕੇ ਵਲੌਗ ਬਣਾਵਾਂਗੇ। ਤੇ ਮੈਂ ਆਪਣੀ ਰਿੰਗ ਲਾਈਟ ਤਾਂ ਹਾਲੇ ਤੱਕ ਯੂਜ਼ ਨਹੀਂ ਕੀਤੀ, ਸ਼ਾਇਦ ਮੈਂ ਸਵੇਰ ਨੂੰ ਕਰਾਂ, ਕਿਉਂਕਿ ਮੈਂ ਰਿੰਗ ਲਾਈਟ ਵੀ ਲੈ ਆਂਦੀ ਸੀਗੀ ਨਾਲ ਹੀ, ਮੈਂ ਸੋਚਿਆ ਸੀ ਕਿ ਵੀਡੀਓ ਵਗੈਰਾ ਇੱਥੇ ਬਣਾ ਲੂੰਗੀ। ਤੇ ਰਿੰਗ ਲਾਈਟ ਵੀ, ਤੇ ਸਵੇਰ ਨੂੰ ਆਪਾਂ ਰਿੰਗ ਲਾਈਟ ਯੂਜ਼ ਕਰਾਂਗੇ। ਸਵੇਰ ਨੂੰ ਟਾਈਮ ਨਾਲ ਉੱਠ ਕੇ ਕੰਮ ਕੁਮ ਕਰਕੇ ਫਿਰ ਆਪਾਂ ਰਿੰਗ ਲਾਈਟ ਚਲਾਵਾਂਗੇ, ਦੇਖਾਂਗੇ ਉਹਦਾ ਕੀ ਹਿਸਾਬ ਕਿਤਾਬ ਆ। ਤੇ ਘਰੇ ਮੈਂ ਇੱਕ ਦਿਨ ਉਹਨੂੰ ਕਾਫੀ ਦੇਰ ਤੱਕ ਖੋਲ੍ਹ ਕੇ ਕਾਫੀ ਚੀਜ਼ਾਂ ਸਮਝੀਆਂ ਵੀ ਉਹਦੇ ਵਿੱਚ ਕੀ ਕੀ ਕਿੱਦਾਂ ਹੁੰਦਾ ਵਾ। ਤੇ ਡੈਡੀ ਨੇ ਵੀ ਥੋੜ੍ਹਾ ਜਿਹਾ ਕੰਮ ਮੈਨੂੰ ਕਰਕੇ ਦਿੱਤਾ, ਉਹਦਾ ਥੋੜ੍ਹਾ ਜਿਹਾ ਕੁਛ ਸਮਝ ਨਹੀਂ ਆ ਰਿਹਾ ਸੀ, ਤਾਂ ਮੈਨੂੰ ਡੈਡੀ ਨੇ ਲਾ ਕੇ ਦਿੱਤਾ ਸੀਗਾ ਜਿੱਦਣ ਮੈਂ ਸਾਗ ਬਣਾਇਆ ਸੀ। ਤੇ ਹਾਂ ਸੱਚ, ਮੈਂ ਘਰੇ ਉੱਦਣ ਸਾਗ ਬਣਾਇਆ ਸੀ, ਉਹ ਵਾਲੀਆਂ ਵੀਡੀਓ ਮੈਂ ਨੈਕਸਟ ਅੱਗੇ ਪਾਉਂਗੀ, ਤੁਸੀਂ ਦੇਖਿਓ। ਤੇ ਸਾਗ ਜਿੱਦਣ ਸਾਗ ਬਣਾਇਆ ਸੀ ਉੱਦਣ ਮੈਂ ਵਲੌਗ ਨਹੀਂ ਬਣਾਇਆ ਸੀ, ਕਿਉਂਕਿ ਜਾਂ ਤਾਂ ਮੈਂ ਵਲੌਗ ਬਣਾ ਸਕਦੀ ਸੀ ਜਾਂ ਮੈਂ ਸਾਗ ਬਣਾ ਸਕਦੀ ਸੀ, ਤੇ ਹੈਲਪ ਮੇਰੀ ਕਿਸੇ ਨੇ ਕਰਨੀ ਨਹੀਂ ਸੀ। ਸਾਗ ਮੈਂ ਤਾਂ ਬਣਾਇਆ ਸੀ ਕਿਉਂਕਿ ਮੇਰੀ ਮੰਮੀ ਠੀਕ ਨਹੀਂ, ਤੇ ਸਾਗ ਫਿਰ ਮੈਨੂੰ ਬਣਾਉਣਾ ਪਿਆ। ਨਾਲੇ ਵੈਸੇ ਮੈਂ ਪਹਿਲੀ ਵਾਰੀ ਸਾਗ ਬਣਾਇਆ ਸੀ, ਮੈਂ ਵੈਸੇ ਕਦੀ ਸਾਗ ਨਹੀਂ ਬਣਾਇਆ, ਮੈਂ ਪਹਿਲੀ ਵਾਰੀ ਬਣਾਇਆ ਸੀਗਾ ਉੱਦਣ। ਤੇ ਮੱਕੀ ਦੀ ਰੋਟੀ ਬਣਾਈ ਸੀ ਨਾਲ, ਠੀਕ ਆ। ਤੇ ਹੁਣ ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਤੇ ਸਾਗ ਕਿਸੇ ਦਿਨ ਆਪਾਂ ਵਲੌਗ ਬਣਾ ਕੇ ਬਣਾਵਾਂਗੇ, ਸਪੈਸ਼ਲ ਇੱਥੇ ਬਣਾਵਾਂਗੇ ਮੰਗਵਾ ਕੇ ਘਰੋਂ, ਕਿਉਂਕਿ ਆਪਣੇ ਘਰੇ ਉੱਥੇ ਸਾਗ ਹੈਗਾ ਵਾ। ਤੇ ਬਾਕੀ ਸੀਚੇਵਾਲ ਵਾਲਿਓ ਤੁਸੀਂ ਫ੍ਰੀ ਹੋ, ਤੇ ਓਕੇ ਬਾਏ ਬਾਏ, ਮਿਲਦੇ ਆ ਲੋਹੜੀ ਤੋਂ ਬਾਅਦ ਆ ਕਿਤੇ, ਨਹੀਂ ਲੋਹੜੀ ਤੋਂ ਬਾਅਦ ਨਹੀਂ, ਜਾਂ ਲੋਹੜੀ ਤੇ। ਮੇਰੇ ਦੰਦੀ ਵੱਢੀ ਗਈ ਮੂੰਹ 'ਚ।
ਤੇ ਬਾਕੀ ਸੀਚੇਵਾਲ ਵਾਲਿਓ ਬਾਏ ਬਾਏ। ਤੇ ਉੱਦਾਂ ਆਪਾਂ ਵਲੌਗ 'ਚ ਇੱਦਾਂ ਬਣੇ ਰਵਾਂਗੇ, ਵਲੌਗ 'ਚ ਵਲੌਗ ਤੁਹਾਡੇ ਲਈ ਆਉਂਦੇ ਰਹਿਣਗੇ, ਠੀਕ ਹੈ। ਤੇ ਬਾਕੀ ਉੱਦਾਂ ਆਪਾਂ ਸੀਚੇਵਾਲ ਲੋਹੜੀ ਤੇ ਹੀ ਆਵਾਂਗੇ, ਠੀਕ ਹੈ। ਲੋਹੜੀ ਤੋਂ ਸ਼ਾਇਦ ਪਹਿਲਾਂ ਵੀ ਆ ਜਾਵੇ, ਇੱਕ ਦੋ ਦਿਨ ਪਹਿਲਾਂ ਆ ਜਾਂਗੇ, ਬਾਕੀ ਲੋਹੜੀ ਤੇ ਹੀ ਆਵਾਂਗੇ। ਵੈਸੇ ਤਾਂ ਮੇਰਾ ਤਾਂ ਪੱਕਾ ਹੀ ਆ, ਬਾਕੀ ਮੈਂ ਘੁੰਮਣਾ ਫਿਰਨਾ ਹੀ ਆ ਬਾਕੀ ਦਿਨ, ਕਿਉਂਕਿ ਮੈਨੂੰ ਪਤਾ ਵਾ ਕਿਉਂਕਿ ਲੋਹੜੀ ਲੰਘਣ ਤੋਂ ਬਾਅਦ ਆ ਮੈਂ ਬਹੁਤ ਜ਼ਿਆਦਾ ਬਿਜ਼ੀ ਹੋ ਜਾਣਾ, ਨਾ ਮੈਂ ਇੱਧਰ ਰਹਿਣਾ ਨਾ ਮੈਂ ਉੱਧਰ ਕਿਤੇ ਜਾ ਸਕਦੀ ਹਾਂ। ਲੋਹੜੀ ਤੋਂ ਬਾਅਦ ਮੈਨੂੰ ਪਤਾ ਮੇਰਾ ਘਰ ਹੀ ਆ, ਹੋਰ ਤਾਂ ਮੈਂ ਕਿਤੇ ਹੋਰ ਜਾ ਨਹੀਂ ਸਕਦੀ, ਠੀਕ ਹੈ। ਲੋਹੜੀ ਤੋਂ ਬਾਅਦ ਮੈਂ ਜ਼ਿਆਦਾ ਬਿਜ਼ੀ ਹੋ ਜਾਣਾ, ਇਸ ਕਰਕੇ ਉਸ ਲੋਹੜੀ ਤੋਂ ਪਹਿਲਾਂ ਪਹਿਲਾਂ ਹੀ ਮੈਂ ਘੁੰਮਣ ਫਿਰਨ ਦੀ ਹਾਂ। ਓਕੇ ਗਾਇਜ਼, ਤੇ ਬਾਕੀ ਮਿਲਦੇ ਆ ਨੈਕਸਟ ਵਲੌਗ 'ਚ ਸਵੇਰ ਨੂੰ, ਗੁੱਡ ਮਾਰਨਿੰਗ ਸਵੇਰ ਦੇ ਵਲੌਗ 'ਚ। ਤੇ ਸੀਚੇਵਾਲ ਵਾਲਿਆਂ ਨੂੰ ਲੋਹੜੀ ਤੇ ਮਿਲਾਂਗੇ, ਬਾਕੀ ਵਲੌਗ 'ਚ ਤਾਂ ਆਪਾਂ ਇਦਾਂ ਹੀ ਮਿਲਦੇ ਹੀ ਰਵਾਂਗੇ। ਤੇ ਬਾਕੀ ਓਕੇ ਬਾਏ ਗਾਇਜ਼, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ।